ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ, ਸੁਰਸੁਰੀ ਸਲਲ ਕ੍ਰਿਤ ਬਾਰੁਨੀ ਰੇ। ਸੁਰਸਰੀ ਕਹਿੰਦੇ ਗੰਗਾ ਦੇ ਜਲ ਨੂੰ, ਬਾਰੁਨੀ ਕਹਿੰਦੇ ਸ਼ਰਾਬ ਨੂੰ। ਕਹਿੰਦੇ ਸੁਰਸਰੀ ਸਲਲ ਕ੍ਰਿਤ ਵਾਰੁਨੀ ਰੇ, ਸੰਤ ਜਨ ਕਰਤ ਨਹੀਂ ਪਾਨੰ, ਧਰਤ ਔਰ ਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰ ਕਰਤ ਵਿਚਾਰ। ਭਗਤ ਭਗੌਤ ਲਿਖੀਏ ਤੈ ਉਪਰ, ਪੂਜੀਐ ਕਰ ਨਮਸਕਾਰ। ਮੇਰੇ ਹਿਰਦੇ ਤੇ ਰੱਬ ਦਾ ਨਾਮ ਲਿਖਿਆ, ਮੈਂ ਪਵਿੱਤਰ ਨਹੀਂ ਹੋਇਆ? ਪੰਡਤਾਂ ਦਾ ਪ੍ਰਧਾਨ ਇਮਾਨਦਾਰ ਹੋਣਾ ਹੈ। ਉਹਨੇ 118 ਪੰਡਤਾਂ ਤੋਂ ਉੱਠ ਕੇ ਕਿਹਾ, ਓਏ ਰਵਿਦਾਸ ਗਿਆਨ ਵਿੱਚ ਵੀ ਉੱਚਾ ਹੈ, ਰਵਿਦਾਸ ਕਰਮ ਵਿੱਚ ਵੀ ਉੱਚਾ ਹੈ, ਐਵੇਂ ਇਹ ਨੀਵਾਂ ਨਾ ਕਹੋ। ਸਭ ਪੰਡਤਾਂ ਤੋਂ ਉੱਠ ਕੇ ਲੰਮਿਆਂ ਪੈ ਕੇ ਉਹਨੇ ਡੰਡੌਤ ਕਰਕੇ ਮੱਥਾ ਟੇਕਿਆ ਰਵਿਦਾਸ ਮਹਾਰਾਜ। ਇਹ ਬਾਣੀ 'ਚ ਲਿਖਿਆ ਹੈ, ਸਾਰੇ ਪੰਡਤਾਂ ਦਾ ਮੁਖੀ। ਕਹਿੰਦੇ ਅਬ ਵਿਪਰ ਪ੍ਰਧਾਨ, ਵਿਪਰ ਮੀਨਿੰਗ ਬ੍ਰਾਹਮਣ, ਅਬ ਵਿਪਰ ਪ੍ਰਧਾਨ ਤੇ ਕਰੈ ਡੰਡੌਤ, ਤੇਰੇ ਨਾਮ ਸ਼ਰਨ ਆਏ ਰਵਿਦਾਸ ਦਾਸਾ। ਰਵਿਦਾਸ, 118 ਪੰਡਤਾਂ ਦਾ ਮੁਖੀ ਤੈਨੂੰ ਮੱਥਾ ਟੇਕਣ ਲੱਗਾ। ਕਿਉਂ? ਤੂੰ ਸਰੀਰ ਨਹੀਂ ਰਿਹਾ, ਤੂੰ ਰੱਬ ਹੋ ਗਿਆ। ਤੇ ਸਾਧ ਸੰਗਤ, ਤੁਸੀਂ ਰੱਬ ਦਾ ਜਨਮ ਦਿਹਾੜਾ ਮਨਾ ਰਹੇ ਹੋ, ਉਹਨੂੰ ਰੱਬ ਕਰਕੇ ਆਪਾਂ ਮੰਨਣ ਲੱਗ ਜਾਈਏ। ਹੋਰ ਪਾਸੇ ਨਾ ਭਟਕੋ ਕਿਤੇ, ਇੱਧਰ ਉੱਧਰ ਤੁਹਾਨੂੰ ਕੋਈ ਬਾਬੇ ਡੇਰੇ ਲੱਭਣ ਦੀ ਲੋੜ ਨਹੀਂ ਹੈ। ਜਿਨ੍ਹਾਂ ਨੇ ਸਰੀਰ 'ਚ ਰਹਿੰਦਿਆਂ ਡੇਰੇ ਡਿਕਲੇਅਰ ਕੀਤੇ ਹੋਏ ਨਾ ਕਿ ਮੈਂ ਵੀ ਸੰਤ ਹਾਂ, ਮੇਰੇ ਕੋਲ ਸਤਿਗੁਰ ਕਹੋ, ਕਈਆਂ ਨੂੰ ਉਹ ਸਤਿਗੁਰੂ ਕਹਾਣ ਲੱਗ ਪਏ ਤੇ ਮਾਫ ਕਰਿਓ, ਉਹ ਬੰਦੇ ਜਿਉਂਦਿਆਂ ਜੀ ਜੇਲ੍ਹ 'ਚ ਪੀਆਰ ਹੋ ਗਏ। ਦੋ ਤਿੰਨ ਬਾਬੇ ਜੇਲ੍ਹ 'ਚ ਪੀਆਰ ਹੈ। ਪੀਆਰ ਸਮਝਦੇ ਹੋ? ਪੱਕੀ ਜੇਲ੍ਹ ਹੋ ਗਈ ਉਹਨਾਂ ਨੂੰ, ਜਿਹੜੇ ਸਤਿਗੁਰੂ ਅਖਵਾਉਂਦੇ ਸੀ। ਇਸ ਲਈ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਸਤਿਗੁਰੂ, ਜਿਹੜਾ ਸਤਿਗੁਰੂ ਹੈ ਉਹਨੂੰ ਮੰਨਣ ਲੱਗ ਜਾਓ, ਆਪਣੇ ਗੁਰੂ ਨੂੰ ਮੰਨੋ, ਰਵਿਦਾਸ ਮਹਾਰਾਜ ਨੂੰ। ਹੋਰ ਕਿਤੇ ਭਟਕਣ ਦੀ ਲੋੜ ਨਹੀਂ ਹੈ। ਇੱਕ ਤੇ ਵਿਸ਼ਵਾਸ ਰੱਖੋ, ਸ਼ਬਦ ਪੜ੍ਹੋ, ਫਿਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਹਾਂ, ਮੇਰਾ ਵਿਸ਼ਵਾਸ ਹੈ, ਜੇ ਤੁਸੀਂ ਘਰ 'ਚ ਰੋਜ਼ ਇੱਕ ਸ਼ਬਦ ਵੀ ਪੜ੍ਹਨ ਲੱਗ ਪਏ ਨਾ, ਇੱਕ ਵੀ, ਤੁਹਾਡੇ ਘਰ ਦਾ ਐਟਮੋਸਫੇਅਰ ਚੇਂਜ ਹੋ ਜਾਣਾ। ਇਹ ਲਿਖ ਕੇ ਦਿੱਤਾ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚਉਬਾਰੇ। ਜਿੱਥੇ ਨਾਮ ਜਪੋਗੇ, ਬਾਣੀ ਪੜ੍ਹੋਗੇ, ਉਹ ਘਰ ਸੋਹਣੇ ਹੋ ਜਾਂਦੇ ਭਾਈ। ਆਪਣੇ ਘਰਾਂ 'ਚ ਆਪਣੇ ਬੱਚਿਆਂ ਨੂੰ, ਬੱਚੀਆਂ ਪੜ੍ਹੀਆਂ ਲਿਖੀਆਂ ਨੇ, 10-10, 12-12 ਕਲਾਸਾਂ ਹਰੇਕ ਪੜ੍ਹਿਆ, ਸਭ ਨੂੰ ਬੇਨਤੀ ਹੈ, ਆਪਣੇ ਘਰ 'ਚ ਸ਼ਬਦ ਪੜ੍ਹੋ, ਸ਼ਬਦ ਲਿਖ ਕੇ ਰਸੋਈ ਵਿੱਚ ਲਾ ਲਓ, ਖਾਣਾ ਬਣਾਉਣ ਲੱਗਿਆਂ ਉਹ ਸ਼ਬਦ ਪੜ੍ਹੋ, ਅਸਰ ਹੋਏਗਾ ਉਹਦੇ ਤੇ। ਦੇਖੋ, ਤੁਸੀਂ ਪੜ੍ਹੇ ਲਿਖੇ ਹੋ, ਤਜਰਬਾ ਤੁਹਾਡਾ, ਬਦਾਮ ਦੀਆਂ ਗਿਰੀਆਂ ਉਹਦੀ ਤਸੀਰ ਗਰਮ ਹੈ ਬਦਾਮ ਦੀ। ਜੇ ਬੱਚੇ ਨੂੰ 10-20 ਗਿਰੀਆਂ ਖਿਲਾ ਦੋ ਨਾ ਛੋਟੇ ਬੱਚੇ ਨੂੰ, ਉਹਦੇ ਮਿਹਦੇ 'ਚ ਗਰਮੀ ਪੈ ਜਾਂਦੀ ਹੈ, ਕਿਉਂਕਿ ਉਹਦੀ ਤਸੀਰ ਗਰਮ ਹੈ। ਬਦਾਮ ਦੀਆਂ ਗਿਰੀਆਂ ਦੀ ਤਸੀਰ ਗਰਮ ਹੈ, ਉਹ ਬੱਚੇ ਨੂੰ ਖਿਲਾਓਗੇ ਗਰਮੀ ਪੈ ਜਾਏ। ਫਿਰ ਮਾਵਾਂ ਕੀ ਕਰਦੀਆਂ? ਪਾਣੀ 'ਚ ਭਿਉਂ ਦਿੰਦੀਆਂ ਬਦਾਮ। ਪਾਣੀ 'ਚ ਭਿਉਂ ਕੇ ਰੱਖੋ ਬਦਾਮ, ਬਦਾਮ ਦੀ ਤਸੀਰ ਬਦਲ ਜਾਂਦੀ ਹੈ। ਬੱਚੇ ਨੂੰ ਜਿੰਨੀਆਂ ਮਰਜ਼ੀ ਭਿੰਤੀਆਂ ਗਿਰੀਆਂ ਖਿਲਾ ਦਿਓ, ਗਰਮੀ ਨਹੀਂ ਪੈਗੀ ਮਿਹਦੇ, ਤਸੀਰ ਬਦਲ ਗਈ। ਕਿਉਂ? ਕੁਝ ਘੰਟੇ ਪਾਣੀ 'ਚ ਬਦਾਮ ਭਿਉਂ ਕੇ ਰੱਖੇ, ਬਦਾਮ ਦੀ ਤਸੀਰ ਬਦਲ ਗਈ। ਆਪਣੇ ਘਰ ਵਿੱਚ ਸ਼ਬਦ ਪੜ੍ਹ ਕੇ ਭੋਜਨ ਬਣਾਓਗੇ, ਤਸੀਰ ਬਦਲ ਜਾਏਗੀ, ਜਿਹੜਾ ਛਕੇਗਾ ਉਹਦੀ ਤਕਦੀਰ ਬਦਲ ਜਾਏਗੀ। ਆਪਣੇ ਬੱਚਿਆਂ ਨੂੰ ਚਾਹ ਦੁੱਧ ਬਣਾਉਣ ਲੱਗਿਆਂ ਸ਼ਬਦ ਪੜ੍ਹੋ, ਨਹੀਂ ਸ਼ਬਦ ਆਉਂਦਾ ਸਤਨਾਮ ਵਾਹਿਗੁਰੂ ਕਹਿ ਲਓ, ਇੰਨਾ ਤਾਂ ਕਹਿ ਸਕਦੇ। ਚਾਹ ਭੋਜਨ ਬਣਾਉਣ ਲੱਗਿਆਂ ਸਤਨਾਮ ਵਾਹਿਗੁਰੂ। ਇੱਕ ਬੀਬੀ ਮੈਨੂੰ ਕਹਿੰਦੀ, ਭਾਈ ਸਾਹਿਬ ਮੇਰੇ ਘਰ ਵਾਲੇ ਨੂੰ ਕਿਸੇ ਨੇ ਸ਼ਰਾਬ ਪੜ੍ਹ ਕੇ ਲਾਈ ਹੋਈ ਆ, ਕੁਛ ਕਰੋ। ਮੈਂ ਕਿਹਾ ਸ਼ਰਾਬ ਪੜ੍ਹ ਕੇ ਲੱਗ ਜਾਂਦੀ ਆ? ਕਹਿੰਦੀ ਹਾਂਜੀ, ਉਹ ਤਾਂ ਸਾਰੀ ਰਾਤ ਪੀ ਜਾਂਦਾ, ਸਵੇਰੇ 5 ਵਜੇ ਠੇਕੇ ਨੂੰ ਭੱਜ ਜਾਂਦਾ। ਕਹਿੰਦੀ ਉਹਨੂੰ ਕਿਸੇ ਨੇ ਲਾਈ ਹੋਈ ਆ। ਤਾਂ ਮੇਰੇ ਮਨ 'ਚ ਆਇਆ ਵੀ ਜੇ ਸ਼ਰਾਬ ਪੜ੍ਹ ਕੇ ਲਾਈ ਜਾ ਸਕਦੀ ਆ, ਮੰਨ ਲਓ ਮਾੜੀ ਚੀਜ਼ ਹੈ, ਜੇ ਸ਼ਰਾਬ ਪੜ੍ਹ ਕੇ ਕਿਸੇ ਨੂੰ ਲਾਈ ਜਾ ਸਕਦੀ ਹੈ, ਚੰਗੀ ਚੀਜ਼ ਪੜ੍ਹ ਕੇ ਨਹੀਂ ਲਾਈ ਜਾ ਸਕਦੀ ਕਿਸੇ ਨੂੰ? ਆਪਣੇ ਘਰ ਦੇ ਸਭ ਪਰਿਵਾਰ ਬੱਚਿਆਂ ਨੂੰ ਸਵੇਰੇ ਚਾਹ ਬਣਾਉਣ ਲੱਗਿਆਂ ਪੜ੍ਹ ਕੇ ਪਿਲਾ ਦਿਓ ਸਤਨਾਮ ਸ੍ਰੀ ਵਾਹਿਗੁਰੂ। ਚਾਹ ਦੁੱਧ ਬਣਾਉਣ ਲੱਗਿਆਂ ਬੱਚਿਆਂ ਨੂੰ, ਪਰਿਵਾਰ ਨੂੰ, ਵੱਡਿਆਂ ਛੋਟਿਆਂ ਨੂੰ ਪੜ੍ਹ ਕੇ ਪਿਲਾ ਦਿਓ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਧੰਨ ਰਵਿਦਾਸ ਮਹਾਰਾਜ। ਇੰਨਾ ਹੀ ਕਹਿ ਲਓ, ਇੰਨਾ ਹੀ ਕਹਿ ਲਓ, ਮੇਰਾ ਵਿਸ਼ਵਾਸ ਹੈ ਤੁਹਾਡੇ ਘਰ ਦੀ ਤਸੀਰ ਬਦਲ ਜਾਏਗੀ ਜੇ ਕਹਿਣ ਲੱਗ ਜਾਓ। ਬੀਬੀਓ ਕਰ ਲਓਗੇ ਕਿਰਪਾ? ਚਾਹ ਬਣਾਉਣ ਲੱਗਿਆਂ ਕਹਿ ਲਓਗੇ ਸਤਨਾਮ ਵਾਹਿਗੁਰੂ? ਠੀਕ ਹੈ ਬੀਬੀਓ, ਹੱਥ ਖੜੇ ਕਰਕੇ ਜੈਕਾਰਾ ਛੱਡੋ, ਬੋਲੇ ਸੋ ਨਿਹਾਲ। ਸਵੇਰੇ ਚਾਹ ਬਣਾਉਣ ਲੱਗਿਆਂ ਇੰਨਾ ਹੀ ਕਹਿ ਲਿਆ ਕਰੋ ਸਤਨਾਮ ਸ੍ਰੀ ਵਾਹਿਗੁਰੂ। ਇਹਦੇ ਨਾਲ ਇਹ ਤਸੀਰ ਬਦਲ ਜਾਣੀ। ਕਲੇਸ਼ ਪਤਾ ਕਿਉਂ ਹੁਣ ਵੱਧ ਗਏ ਆ? ਇੱਕ ਦੂਜੇ ਨਾਲ ਈਰਖਾ ਹੀ ਚੱਲੀ ਜਾਂਦੀ, ਈਰਖਾ ਹੀ। ਸੱਸਾਂ ਦੇ ਮਨ 'ਚ ਇਹ ਆਈ ਜਾਂਦਾ ਵੀ ਨੂੰਹ ਨੂੰ ਕਿਵੇਂ ਝਿੜਕਣਾ। ਮੈਂ ਇੱਕ ਥਾਂ ਤੇ ਵੇਖਿਆ, ਉਹ ਕਹਿੰਦੇ ਮੈਂ ਦੁੱਧ ਰੱਖਿਆ ਹੋਇਆ, ਕਹਿੰਦੀ ਉਹਨੇ ਆ ਕੇ ਬਟਨ ਘੁਮਾਤਾ, ਫੁੱਲ ਕਰਤਾ ਗੈਸ, ਦੁੱਧ ਉਬਲ ਗਿਆ, ਬਾਅਦ ਚ ਬੋਲਣ ਲੱਗ ਪਈ, ਤੈਨੂੰ ਸਿਖਾਇਆ ਨਹੀਂ ਤੇਰੀ ਮਾਂ ਨੇ ਦੁੱਧ ਉਬਾਲ। ਇਹ ਕੰਮ ਨਾ ਕਰੋ ਆਪਣੀਆਂ ਨੂੰਹਾਂ ਨਾਲ, ਧੀਆਂ ਵਾਂਗ ਸਤਿਕਾਰ ਕਰੋ। ਨੂੰਹਾਂ ਨੂੰ ਵੀ ਬੇਨਤੀ ਹੈ, ਆਪਣੀਆਂ ਸੱਸਾਂ ਦਾ ਸਤਿਕਾਰ ਕਰੋ, ਬਸ ਘਰ ਪਿਆਰ ਬਣ ਜਾਂਦਾ। ਸਾਧ ਸੰਗਤ, ਜੇ ਆਪਾਂ ਇੱਕ ਦੂਜੇ ਨਾਲ ਚਲਾਕੀਆਂ ਕਰਨੀਆਂ ਘਰਾਂ 'ਚ, ਫਿਰ ਨਹੀਂ ਘਰ ਚੱਲਦੇ ਹੁੰਦੇ। ਇੱਧਰ ਫਿਰ ਬੀਬੀਓ ਇਹ ਨਾ ਕਿਹੋ ਚਲੋ ਮੇਰੀ ਰਿਸ਼ਤੇਦਾਰੀ ਇੱਥੇ, ਇਹ ਨਾ ਕਿਹੋ ਵੀ ਬੀਬੀਆਂ ਨੂੰ ਬੜਾ ਬਾਬਾ ਕਹੀ ਗਿਆ ਇਦਾਂ ਕਰੋ ਇਦਾਂ ਕਰੋ, ਇੱਧਰ ਬੀਬੀਆਂ ਨੂੰ ਵੀ ਕਹਿ ਦੋ ਕੁਛ।
ਬੀਬੀਆਂ ਨੂੰ ਤੇ ਇੱਕੋ ਬੇਨਤੀ ਹੱਥ ਜੋੜ ਕੇ, ਉਹ ਭਾਈ ਜੇ ਆਪਣਾ ਭਲਾ ਚਾਹੁੰਦੇ ਹੋ, ਮੈਂ ਸਾਫ਼ ਸ਼ਬਦਾਂ 'ਚ ਕਹਿਣ ਲੱਗਾ, ਜੇ ਭਲਾ ਚਾਹੁੰਦੇ ਹੋ, ਜਿਨ੍ਹਾਂ ਦੇ ਘਰ ਵਿੱਚ ਸ਼ਕਤੀ ਵਾਟਰ ਆਉਂਦਾ ਬੰਦ ਕਰ ਦਿਓ। ਸ਼ਕਤੀ ਵਾਟਰ ਸਮਝਦੇ ਹੋ? ਜਿਹਨੂੰ ਪੀ ਕੇ ਬੰਦਾ ਪੰਪ ਵਾਲੇ ਨੂੰ ਦਬਕਾ ਮਾਰ, ਓਏ ਤੇਰਾ ਪੈਟਰੋਲ ਪੰਪ ਖਰੀਦ ਲਾਂਗੇ ਓਏ, ਸਵੇਰੇ 50 ਰੁਪਏ ਵੀ ਨਹੀਂ ਨਿਕਲਦੇ। ਉਹ ਬੰਦ ਕਰ ਦਿਓ ਘਰਾਂ 'ਚ, ਸ਼ਰਾਬਾਂ ਨੇ ਘਰ ਉਜਾੜ ਤੇ। ਮੈਂ ਬੰਦੇ ਕਹਿੰਦੇ ਵੇਖੇ ਸੀ, ਅਸੀਂ ਤਾਂ ਭਾਈ ਸਾਹਿਬ ਇੰਨੀ ਕੁ ਪੀਂਦੇ ਆ, ਜਿੱਦਣ ਉਹਨਾਂ ਦੇ ਬੱਚੇ ਪੀਣ ਲੱਗ ਪਏ ਉਹ ਨਹੀਂ ਰੁਕੇ, ਉਹ ਪਤਾ ਨਹੀਂ ਕਿੱਥੇ ਜਾ ਗਏ। ਆਪਣਾ ਪਰਿਵਾਰ ਬਚਾਓ, ਆਪਣੇ ਬੱਚੇ ਬਚਾਓ, ਸ਼ਰਾਬਾਂ ਨਾ ਘਰ 'ਚ ਚਲਾਓ, ਬਚ ਲਓ ਜੇ ਬਚ ਹੁੰਦਾ, ਇਹ ਬੱਚਿਆਂ ਨੂੰ ਆਪਣਿਆਂ ਨੂੰ ਬਚਾ ਲਓ, ਫਿਰ ਗੁਰਪੁਰਬ ਮਨਾਏ ਸਫਲ ਆ। ਮਨ 'ਚ ਧਾਰੋ, ਹੇ ਗੁਰੂ ਰਵਿਦਾਸ ਮਹਾਰਾਜ, ਇੱਕ ਸਾਲ ਵਾਸਤੇ ਮੈਂ ਸ਼ਰਾਬ ਛੱਡੀ। ਧਾਰ ਕੇ ਵੇਖੋ ਤਾਂ, ਚੱਲ ਮਹੀਨਾ ਮਹੀਨਾ ਕਰਕੇ ਧਾਰ ਲਓ, ਇੱਕ ਮਹੀਨਾ ਮੈਂ ਸ਼ਰਾਬ ਛੱਡੀ, ਜਿਹੜਾ ਪੀਂਦਾ ਛੱਡਣ ਲੱਗ ਜਾਓ, ਤੁਹਾਡੇ ਘਰ 'ਚ ਆਪਣੇ ਆਪ ਭਲਾ ਹੋਣਾ। ਲੋਕ ਲੱਖਾਂ ਦੀ ਸ਼ਰਾਬ ਪੀ ਗਏ ਥੋੜੀ ਥੋੜੀ ਕਰਕੇ। ਇਸ ਲਈ ਆਪਣੇ ਘਰ ਬਚਾਓ, ਸ਼ਰਾਬਾਂ ਤੋਂ ਬਚੋ, ਫਿਰ ਆਪਣੇ ਆਪ ਘਰਾਂ ਵਿੱਚ ਸੁੱਖ ਸੁਵਿਧਾ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋਣ ਲੱਗ ਪੈਣੀ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਕੱਲ ਇੱਕੋ ਬੱਚੀ ਉਹਨੇ ਨੈੱਟ ਤੇ ਪਾਇਆ, ਅੱਛਾ ਮੋਬਾਈਲ ਤੇ ਚੰਗੀਆਂ ਗੱਲਾਂ ਵੀ ਆਉਂਦੀਆਂ। ਹਰਮਨਪ੍ਰੀਤ ਕੌਰ ਹੈ ਉਹ ਬੱਚੀ, ਹਰਮਨ ਨੇ ਬੀਬੀ ਨੇ ਗੱਲ ਬਹੁਤ ਸੋਹਣੀ ਕਹੀ ਹੈ ਫੇਸਬੁੱਕ ਤੇ। ਉਹ ਕਹਿੰਦੀ ਜੇ ਰਿਸ਼ਤੇ ਨਿਭਾਉਣੇ ਹੋਣ, ਸੁਣਿਓ, ਜੇ ਰਿਸ਼ਤੇ ਨਿਭਾਉਣੇ ਹੋਣ ਫਿਰ ਤਿੰਨ ਗੱਲਾਂ ਕਰਨੀਆਂ ਪੈਂਦੀਆਂ। ਕਦੇ ਕਦੇ ਅੱਖਾਂ ਤੋਂ ਅੰਨੇ ਹੋਣਾ ਪੈਂਦਾ, ਕਦੇ ਕਦੇ ਕੰਨਾਂ ਤੋਂ ਬੋਲੇ ਹੋਣਾ ਪੈਂਦਾ, ਕਦੇ ਕਦੇ ਜ਼ਬਾਨ ਤੋਂ ਗੁੰਗੇ ਹੋਣਾ ਪੈਂਦਾ। ਜੇ ਰਿਸ਼ਤੇ ਨਿਭਾਉਣੇ ਨੇ, ਕਦੇ ਕਦੇ ਦੇਖ ਕੇ ਅਣਡਿੱਠ ਕਰੀਦਾ ਘਰ 'ਚ, ਕੁਛ ਨਹੀਂ ਹੋਇਆ, ਕੁਛ ਨਹੀਂ ਦੇਖਿਆ ਮੈਂ। ਜੇ ਹੁਣ ਨੁਕਸੇ ਕੱਢਣੇ ਆ, ਮਾੜੇ ਮਾੜੇ ਚੀਜ਼ਾਂ ਲੱਭਣੀਆਂ ਵੀ ਲੜਨ ਦੀਆਂ, ਫੇਰ ਤਾਂ ਕੋਈ ਨਹੀਂ ਬਚਾ ਸਕਦਾ। ਕਦੇ ਕਦੇ ਜ਼ਬਾਨ ਤੋਂ ਗੁੰਗੇ ਹੋਣਾ ਪੈਂਦਾ, ਸੁਣ ਕੇ ਚੁੱਪ ਕਰਨਾ ਪੈਂਦਾ, ਕੋਈ ਗੱਲ ਨਹੀਂ, ਇਗਨੋਰ ਕਰਨੀ ਪੈਂਦੀ ਗੱਲ। ਕਦੇ ਕਦੇ ਸੁਣ ਕੇ ਅਨਸੁਣਾ ਕਰੀਦਾ ਵੀ ਸੁਣਿਆ ਹੀ ਨਹੀਂ, ਫਿਰ ਰਿਸ਼ਤੇ ਨਿਭਦੇ ਆ। ਜੇ ਮੂੰਹ ਤੇ ਜਵਾਬ ਦੇਣ ਲੱਗ ਜਾਓ ਨਾ ਹਰੇਕ ਗੱਲ ਦਾ, ਫਿਰ ਨਹੀਂ ਰਿਸ਼ਤੇ ਨਿਭਦੇ। ਇਹ ਕਦੇ ਕਦੇ ਇਦਾਂ ਘਰਾਂ 'ਚ ਰੱਖਣਾ ਪੈਂਦਾ। ਜੇ ਰਿਸ਼ਤੇ ਨਿਭਾਉਣੇ ਨੇ, ਜ਼ਬਾਨ ਤੋਂ ਬੋਲਣ ਲੱਗਿਆਂ ਸੋਚੋ, ਕਿਸੇ ਦੀ ਗੱਲ ਸੁਣ ਕੇ ਸੋਚੋ ਪਹਿਲਾਂ ਇਹ ਸਹੀ ਹੈ ਕਿ ਗਲਤ ਹੈ, ਐਵੇਂ ਨਹੀਂ ਸੁਣ ਕੇ ਲੜਨ ਤੁਰ ਪਈਦਾ। ਕਈ ਵਾਰ ਉਹ ਗੱਲ ਹੀ ਝੂਠੀ ਹੁੰਦੀ ਹੈ। ਅੱਖਾਂ ਨਾਲ ਵੇਖਿਆ ਵੀ ਕਈ ਵਾਰ ਗਲਤ ਹੁੰਦਾ ਹੈ, ਐਵੇਂ ਗਲਤ ਅਨੁਮਾਨ ਨਾ ਲਾਓ। ਬਸ ਗੁਰੂ ਦਾ ਸ਼ਬਦ ਜਪਣ ਲੱਗ ਜਾਓ, ਤੁਹਾਡੇ ਅੰਦਰ ਸਹਿਜ ਆ ਜਾਏਗਾ, ਫਿਰ ਇਹ ਜੀਵਨ ਜਨਮ ਸਫਲ ਹੁੰਦਾ ਹੈ। ਬਾਕੀ ਮੋਬਾਈਲ ਠੀਕ ਹੈ, ਉਹ 'ਚ ਚੰਗੀਆਂ ਗੱਲਾਂ ਹੁੰਦੀਆਂ, ਉਹ ਚੰਗੀਆਂ ਵੇਖੋ ਵੀ, ਪਰ ਮਾੜੀਆਂ ਗੱਲਾਂ ਤੋਂ ਬਚੋ। ਕਈ ਵਾਰ ਬੀਬੀਆਂ ਖਾਣਾ ਬਣਾਉਂਦੇ ਆ, ਮੋਹਰੇ ਹੀ ਚੱਲਦੀ ਆ ਰੀਲ, ਰੀਲਾਂ ਨਹੀਂ ਬਣਾਉਣ ਲੱਗਦੀ, ਉਹੀ ਵੇਖੀ ਜਾਂਦੀ। ਬੰਦੇ ਨੇ ਰੌਲਾ ਪਾਇਆ, ਕਹਿੰਦਾ ਉਹ ਗੋਭੀ ਸੜ ਗਈ ਇੱਧਰ ਚੁੱਲ੍ਹੇ ਤੇ, ਤੂੰ ਮੋਬਾਈਲ ਹੀ ਵੇਖੀ ਜਾਂਦੀ। ਕਹਿੰਦੀ ਅੱਗ ਲੱਗੇ ਗੋਭੀ, ਇੱਧਰ ਅਨੂਪਮਾ ਮਰਨ ਲੱਗੀ ਸੀ।
ਉਹ ਅਨੁਪਮਾ ਹੋਰ ਨਾਟਕ 'ਚ ਵੀ ਆ ਜਾਣੀ। ਦੇਖੋ, ਗੱਲ ਹੱਸਣ ਦੀ ਨਹੀਂ ਹੈ, ਗੱਲ ਸਿੱਖਣ ਦੀ ਹੈ। ਮੋਬਾਈਲ ਵੇਖੋ ਜ਼ਰੂਰ, ਪਰ ਚਾਹ ਭੋਜਨ ਪ੍ਰਸ਼ਾਦਾ ਬਣਾਉਣ ਲੱਗਿਆਂ ਨਹੀਂ। ਜਦੋਂ ਬੱਚੇ ਲਈ ਪਰੌਂਠੀ ਬਣਾਉਣੀ ਹੈ, ਉਦੋਂ ਰੱਬ ਦਾ ਧਿਆਨ ਧਰ ਕੇ ਕਹੋ ਸਤਨਾਮ ਵਾਹਿਗੁਰੂ। ਤੁਹਾਡੇ ਬੱਚੇ ਤੇ ਅਸਰ ਹੋ ਰਿਹਾ। ਮੇਰਾ ਵਿਸ਼ਵਾਸ ਹੈ, ਜੇ ਬਾਣੀ ਪੜ੍ਹ ਕੇ ਬਣਾਉਣ ਲੱਗ ਜਾਓਗੇ, ਬੱਚੇ ਬਹੁਤ ਤਰੱਕੀ ਕਰਨਗੇ, ਨਸ਼ੇ ਨੇੜੇ ਵੀ ਨਹੀਂ ਹੋਣਗੇ ਉਹਨਾਂ ਦੇ। ਆਪਣੇ ਗੁਰੂ ਨੂੰ ਕਹਿ ਕੇ ਜਾਇਓ, ਸਤਿਗੁਰੂ ਸਾਡਾ ਤੇ ਸਾਡੇ ਬੱਚਿਆਂ ਦਾ, ਪਰਿਵਾਰ ਦਾ ਖਿਆਲ ਰੱਖੋ, ਅਸੀਂ ਨਸ਼ਿਆਂ ਤੋਂ ਬਚੀਏ, ਬੱਚਿਆਂ ਨੂੰ ਵੈਲ ਐਜੂਕੇਟਡ ਬਣਾਓ, ਜਿਹੜੀਆਂ ਬੱਚੀਆਂ ਪੜ੍ਹਨ ਵਾਲੀਆਂ ਉਹਨਾਂ ਨੂੰ ਰੱਜ ਕੇ ਪੜ੍ਹਾਓ, ਵੱਧ ਤੋਂ ਵੱਧ ਐਜੂਕੇਸ਼ਨ ਦਿਓ। ਆਉਣ ਵਾਲੇ ਸਮੇਂ ਵਿੱਚ ਐਜੂਕੇਸ਼ਨ ਦਾ ਹੀ ਮੁੱਲ ਪੈਣਾ। ਹਾਂ, ਕਿਸੇ ਦੀ ਬੱਚੀ ਪੜ੍ਹਨ ਵਾਲੀ ਹੈ ਉਹਨੂੰ ਜਾਂ ਕਿਸੇ ਦਾ ਬੱਚਾ ਪੜ੍ਹਨ ਵਾਲਾ, ਤੁਹਾਨੂੰ ਲੱਗਦਾ ਮਜਬੂਰੀ, ਤੁਸੀਂ ਨਹੀਂ ਪੜ੍ਹਾ ਸਕਦੇ, ਤਾਂ ਬੇਝਿਜਕ ਇੱਥੋਂ ਨੰਬਰ ਲੈ ਕੇ ਸੰਪਰਕ ਕਰਿਓ। ਅਸੀਂ ਸੰਸਥਾ ਬਣਾਈ ਹੈ ਨਵਾਂ ਸ਼ਹਿਰ, ਬੱਚਿਆਂ ਨੂੰ ਮੈਥ ਦੀ, ਇੰਗਲਿਸ਼ ਦੀ, ਸਾਇੰਸ ਦੀ ਟਿਊਸ਼ਨ ਵੀ ਦੇਈਦੀ ਹੈ। ਬੱਚਿਆਂ ਨੂੰ ਪੜ੍ਹਾਉਣ ਦੀ ਲੋੜ ਪਈ ਪੜ੍ਹਾਵਾਂਗੇ ਵੀ ਉੱਥੋਂ ਤੱਕ ਜਿੱਥੋਂ ਤੱਕ ਉਹ ਪੜ੍ਹਨਾ ਚਾਹੁੰਦੇ, ਪਰ ਆਪਣੇ ਬੱਚਿਆਂ ਨੂੰ ਪੜ੍ਹਾਓ। ਐਜੂਕੇਸ਼ਨ ਨਾਲ ਸਮਾਜ ਚੇਂਜ ਹੁੰਦਾ, ਹੋਰ ਕਿਸੇ ਚੀਜ਼ ਨਾਲ ਚੇਂਜ ਨਹੀਂ ਹੁੰਦਾ। ਆਓ ਗੁਰੂ ਦਾ ਧਿਆਨ ਧਰ ਕੇ ਕਹੋ, ਫਿਰ ਸਮਾਪਤੀ ਹੈ। ਸਭ ਦਾ ਧੰਨਵਾਦ। ਮਿਲ ਕੇ ਪਿਆਰ ਨਾਲ ਕਹੋ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ। ਗੱਜ ਕੇ ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ, ਸਤਿਗੁਰ। ਗੱਜ ਕੇ ਸਤਿਗੁਰ। ਵਾਹਿਗੁਰੂ, ਤੁਹਾਨੂੰ ਭੁੱਲ ਜਾਂਦਾ ਹੈ, ਗੱਜ ਕੇ ਬੋਲਿਆ ਕਰੋ, ਮੈਨੂੰ ਫਿਰ ਕਹਿਣਾ ਪੈਂਦਾ। ਗੱਜ ਕੇ ਆਖੋ ਇੱਕ ਵਾਰ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ। ਵਾਹ ਵਾਹ, ਸਤਿਗੁਰ ਕੈ।
ਕਿਉਂਕਿ ਤੁਹਾਡੀ ਫੋਟੋ ਨਾ ਅਮਰੀਕਾ, ਇੰਗਲੈਂਡ, ਕੈਨੇਡਾ, ਇਟਲੀ, ਜਿੱਥੇ ਜਿੱਥੇ ਤੁਹਾਡੇ ਪਿੰਡ ਵਾਲੇ ਗਏ, ਉੱਥੇ ਜਾਂਦੀ ਹੈ ਲਾਈਵ ਵਿੱਚ। ਪਾਓ ਗੱਜ ਕੇ ਫਿਰ ਕਹੋ ਇੱਕ ਵਾਰ।
ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ। ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ। ਘਰ ਆਨੰਦ ਹਮਾਰੇ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ, ਸਤਿਗੁਰ, ਵਾਹ ਵਾਹ, ਸਤਿਗੁਰ ਕੈ ਬਲਿਹਾਰੈ ਆਪ, ਸਤਿਗੁਰ ਬਲਿਹਾਰੈ।
ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਤੁਹਾਡੇ ਸਾਰਿਆਂ ਦੀ ਹਾਜ਼ਰੀ ਦਰਗਾਹੀਂ ਪ੍ਰਵਾਨ ਹੋਵੇ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਮੂਹ ਪ੍ਰਬੰਧਕਾਂ ਦਾ, ਸੰਗਤਾਂ ਦਾ ਧੰਨਵਾਦ, ਗ੍ਰਾਮ ਪੰਚਾਇਤ, ਸਾਰੇ ਨਗਰ ਦਾ ਧੰਨਵਾਦ। ਸਤਿਗੁਰੂ ਤੁਹਾਨੂੰ ਏਕਤਾ, ਇਤਫਾਕ ਬਖਸ਼ਣ, ਪਿਆਰ ਬਖਸ਼ਣ। ਭਾਈ, ਜਿਹੜੇ ਪਰਿਵਾਰ 'ਚ ਪਿਆਰ ਹੈ, ਉਹ ਪਰਿਵਾਰ ਤਰੱਕੀ ਕਰਦਾ ਹੈ। ਜਿਹੜੇ ਪਿੰਡ 'ਚ ਪਿਆਰ ਹੈ, ਉਹ ਪਿੰਡ ਤਰੱਕੀ ਕਰਦਾ ਹੈ। ਇਸ ਲਈ ਗੁਰੂ ਕੋਲੋਂ ਇਹ ਜ਼ਰੂਰ ਮੰਗਿਓ, ਪਾਤਸ਼ਾਹ ਸਾਨੂੰ ਸਾਰਿਆਂ ਨੂੰ ਪ੍ਰੇਮ ਪਿਆਰ ਬਖਸ਼ਣ।